ਪਰ ਬੀਬੀ ਰਜਨੀ ਦੀ ਫਿਲਮ ਦੇ ਸਬਜੈਕਟ ਨੂੰ ਲੈ ਕੇ ਔਰ ਫਿਲਮ ਨੂੰ ਲੈ ਕੇ ਤੁਹਾਡਾ ਨਜ਼ਰੀਆ ਕੀ ਹੈ?
ਸਭ ਤੋਂ ਵੱਡੀ ਖੁਸ਼ੀ ਹੈ ਕਿ ਨਵੀਆਂ ਫਿਲਮ ਦੀ ਪਿਰਤ ਪਾਈ ਹੈ। ਇੱਕ ਦੋ ਫਿਲਮਾਂ ਨੂੰ ਛੱਡ ਕੇ ਬਾਕੀ ਫਿਲਮਾਂ ਹੁਣ ਤੱਕ ਬੜੀ ਵਧੀਆ ਨਹੀਂ ਆਈਆਂ। ਪੰਜਾਬੀ ਪੀੜ੍ਹੀ ਨੂੰ ਮਤਲਬ ਕਿ ਬੜੀ ਵਧੀਆ ਫਿਲਮਾਂ ਨਹੀਂ ਮਿਲੀਆਂ। ਉਸ ਧੀ ਤੇ ਭੈਣ ਦਾ ਇਹ ਆਪਣਾ ਰੋਲ ਦਿਖਾਇਆ ਹੈ, ਜਿਹਨੇ ਮਤਲਬ ਕਿ ਸਬਰ, ਸੰਤੋਖ ਤੇ ਉਸ ਰੱਬ 'ਚ ਵਿਸ਼ਵਾਸ ਕੀਤਾ। ਸੋਲਡ ਆਊਟ ਗਿਆ, ਹਜੇ ਵੀ ਲੋਕ ਕਿੰਨੇ ਖੜੇ ਨੇ ਅਗਲੇ ਸ਼ੋਅ ਵਾਸਤੇ।
ਆਡੀਅੰਸ ਇਸ ਫਿਲਮ ਨੂੰ ਐਕਸੈਪਟੈਂਸ ਦੇ ਰਹੀ ਹੈ। ਬਹੁਮਤ ਲੋਕਾਂ ਨੇ ਬੀਬੀ ਰਜਨੀ ਦੇ ਨਾਲ ਆਪਣਾ ਫਰਾਈਡੇ ਸ਼ੁਰੂ ਕਰਿਆ। ਐਕਚੁਅਲ ਦੇ ਅੰਦਰ ਅੱਜ ਤੱਕ ਪੰਜਾਬੀ ਸਿਨੇਮਾ ਇਸ ਸਕੇਲ ਤੇ ਆਇਆ ਹੀ ਨਹੀਂ ਹੋਣਾ ਹੈ।
ਜਿਹੜੇ ਕਹਿੰਦੇ ਆ ਵੀ ਸਬਜੈਕਟ ਪਿਆਰਾ ਸੀ, ਚੰਗਾ ਹੀ ਲੱਗਣਾ ਹੈ, ਤੇ ਫਿਰ ਹੋਰ ਕਿਸੇ ਨੇ ਕਿਉਂ ਨਹੀਂ ਬਣਾਈ ਫਿਲਮ ਇਹ?
ਕਿ ਇੱਕ ਪ੍ਰੋਡਿਊਸਰ ਜਦੋਂ ਅਜਿਹੇ ਸਬਜੈਕਟ ਦੀ ਚੋਣ ਕਰਦਾ ਹੈ, ਉਹਦੇ ਮਨ 'ਚ ਹੁੰਦਾ ਨਾ ਵੀ ਜੇ ਮੈਂ ਇਸ ਸਬਜੈਕਟ ਨੂੰ ਚੁਣਿਆ, ਹੁੰਗਾਰਾ ਦੇਣਗੇ ਕਿ ਨਹੀਂ ਲੋਕ। ਤੁਹਾਡੇ ਮਨ 'ਚ ਕੀ ਸੀ?
ਸਾਡੇ ਮਨ ਦੇ ਅੰਦਰ ਜੀ ਇੱਕੋ ਹੀ ਚੀਜ਼ ਸੀਗੀ ਕਿ ਐਕਸੈਪਟੈਂਸ ਮਿਲੇ, ਐਦਾਂ ਦਾ ਸਬਜੈਕਟ ਲੈ ਕੇ ਆਏ ਹਾਂ ਤਾਂ ਕਿ ਹੋਰ ਆਪਣੀ ਪੰਜਾਬੀ ਮਾਂ ਬੋਲੀ ਦੇ ਅੰਦਰ ਸੇਵਾ ਜੇ ਨਿਭਾਈਏ ਤਾਂ ਇਹੋ ਜਿਹੇ ਸਬਜੈਕਟਾਂ ਨੂੰ ਲੈ ਕੇ ਨਿਭਾਈਏ, ਤੇ ਡੈਫੀਨੇਟਲੀ ਆਡੀਅੰਸ ਇਹ ਫਿਲਮ ਨੂੰ ਐਕਸੈਪਟੈਂਸ ਦੇ ਰਹੀ ਹੈ। ਅੱਜ ਸਵੇਰ ਦੀ ਜਦੋਂ ਸ਼ੁਰੂਆਤ ਹੋਈ ਤਾਂ ਮੈਨੂੰ ਲੱਗਦਾ ਬਹੁਮਤ ਲੋਕਾਂ ਨੇ ਬੀਬੀ ਰਜਨੀ ਦੇ ਨਾਲ ਆਪਣਾ ਫਰਾਈਡੇ ਸ਼ੁਰੂ ਕਰਿਆ ਤੇ ਸੋਲਡ ਆਊਟ ਸ਼ੋਜ਼ ਜਾ ਰਹੇ ਸੀ ਸਵੇਰ ਤੋਂ, ਤੇ ਉਹ ਦੇਖ ਕੇ ਬਹੁਤ ਖੁਸ਼ੀ ਮਿਲੀ।
ਤਾਂ ਤੁਹਾਡੇ ਤੋਂ ਮੈਂ ਸਵਾਲ ਇਹੀ ਕਰਨਾ ਚਾਹੂੰਗਾ ਕਿ ਤੁਹਾਨੂੰ ਬਹੁਤ ਸਮੇਂ ਤੋਂ, ਕਈ ਦਹਾਕਿਆਂ ਤੋਂ ਲੋਕਾਂ ਨੇ ਸੁਣਿਆ ਵੀ ਹੈ, ਪਰ ਬੀਬੀ ਰਜਨੀ ਦੀ ਫਿਲਮ ਦੇ ਸਬਜੈਕਟ ਨੂੰ ਲੈ ਕੇ ਔਰ ਫਿਲਮ ਨੂੰ ਲੈ ਕੇ ਤੁਹਾਡਾ ਨਜ਼ਰੀਆ ਕੀ ਹੈ? ਤੁਹਾਡੇ ਮਨ ਦੇ ਵਿੱਚ ਕੀ ਚੱਲ ਰਿਹਾ ਵਿਚਾਰ?
ਮੈਂ ਤਾਂ ਇਹ ਜੀ ਸਭ ਤੋਂ ਵੱਡੀ ਖੁਸ਼ੀ ਹੈ ਕਿ ਨਵੀਆਂ ਫਿਲਮ ਦੀ ਪਿਰਤ ਪਾਈ ਹੈ। ਸਾਡਾ ਜਵਾਕ ਹੈ ਕਰਨ ਧਾਲੀਵਾਲ, ਬਾਈ ਪਿੰਕੀ ਧਾਲੀਵਾਲ ਜੀ, ਕਿਉਂਕਿ ਨਵੀਂ ਪੀੜ੍ਹੀ ਨੂੰ ਸੇਧ ਮਿਲੂਗੀ। ਹੁਣ ਤੱਕ ਮਤਲਬ ਕਿ ਇੱਕ ਦੋ ਫਿਲਮਾਂ ਨੂੰ ਛੱਡ ਕੇ ਬਾਕੀ ਫਿਲਮਾਂ ਹੁਣ ਤੱਕ ਬੜੀ ਵਧੀਆ ਨਹੀਂ ਆਈਆਂ। ਪੰਜਾਬੀ ਪੀੜ੍ਹੀ ਨੂੰ ਮਤਲਬ ਕਿ ਬੜੀ ਵਧੀਆ ਫਿਲਮਾਂ ਨਹੀਂ ਮਿਲੀਆਂ। ਉਹੀ ਤੁਹਾਨੂੰ ਪਤਾ ਹੀ ਡਬਲ ਮੀਨਿੰਗ ਵਾਲੀ ਕਮੇਡੀ ਮਿਲੀ ਹੈ ਤੇ ਬਹੁਤ ਵੱਡੀ ਇੱਕ ਉਸ ਧੀ ਤੇ ਭੈਣ ਦਾ ਇਹ ਆਪਣਾ ਰੋਲ ਦਿਖਾਇਆ ਹੈ, ਜਿਹਨੇ ਮਤਲਬ ਕਿ ਸਬਰ, ਸੰਤੋਖ ਤੇ ਉਸ ਰੱਬ 'ਚ ਵਿਸ਼ਵਾਸ ਕੀਤਾ, ਪੂਰਾ ਸੰਘਰਸ਼, ਜੀਵਨ ਸੰਘਰਸ਼ ਕੀਤਾ, ਅਖੀਰ ਨੂੰ ਉਹਦੀ ਜਿੱਤ ਹੋਈ, ਮਾਲਕ ਨੇ ਉਹਨੂੰ ਉਹਦੇ ਝੋਲੀ ਖੁਸ਼ੀ ਪਾਈ।
ਕਲਾਕਾਰ ਜਦੋਂ ਗੀਤ ਚੁਣਦਾ ਨਾ, ਤੁਸੀਂ ਤਾਂ ਬਹੁਤ ਲੰਮਾ ਤਜਰਬਾ ਹੋ ਗਿਆ, ਤੁਹਾਨੂੰ ਪਤਾ ਲੱਗ ਗਿਆ ਆਡੀਅੰਸ ਨੇ ਕੀ ਕਲਿੱਕ ਕਰਨਾ ਹੈ, ਪਰ ਕਈ ਵਾਰੀ ਕਮਰਸ਼ੀਅਲ ਨਹੀਂ ਦੇਖਿਆ ਜਾਂਦਾ, ਆਪਦੀ ਜ਼ਿੰਮੇਵਾਰੀ ਵੀ ਕਲਾਕਾਰ ਦੇਖਦਾ। ਇਸ ਕਰਕੇ ਅੱਜ ਦੇ ਦੌਰ ਦੇ ਵਿੱਚ ਕਿੰਨੀ ਕੁ ਅਹਿਮ ਹੈ ਫਿਲਮ?
ਬਿਲਕੁਲ ਜੀ, ਇੱਕ ਮਿਆਰ ਵੀ ਹੁੰਦਾ ਹੈ, ਇੱਕ ਮਿਆਰ ਆਪਣਾ ਦੇਖਣਾ ਪੈਂਦਾ ਹੈ। ਹਰ ਕਲਾਕਾਰ ਨੂੰ ਵੀ, ਹਰ ਹੀਰੋ ਨੂੰ ਵੀ ਇੱਕ ਇੱਕ ਲਿਮਟ ਹੁੰਦੀ ਹੈ, ਉੱਥੋਂ ਤੱਕ ਮਤਲਬ ਕਿ ਰਿਹਾ ਜਾਏ ਵਧੀਆ। ਤੇ ਬਾਕੀ ਬਹੁਤ ਅੱਛੀ ਗੱਲ ਹੈ, ਮਤਲਬ ਦੇਖੋ ਅੱਜ ਮਤਲਬ ਕਿ ਸੋਲਡ ਆਊਟ ਗਿਆ, ਹਜੇ ਵੀ ਲੋਕ ਕਿੰਨੇ ਖੜੇ ਨੇ ਅਗਲੇ ਸ਼ੋਅ ਵਾਸਤੇ। ਹਾਂਜੀ।
ਤਾਂ ਇਸ ਫਿਲਮ ਨੂੰ ਲੈ ਕੇ ਕਿਉਂਕਿ ਸਾਰਿਆਂ ਨੇ, ਕਲਾਕਾਰਾਂ ਨੇ ਜਾਂ ਬਤੌਰ ਜਿਹੜੇ ਫਿਲਮਾਂ ਨਾਲ ਸਿੱਧੇ ਤੌਰ ਤੇ ਜੁੜੇ ਆ, ਉਹ ਤਾਂ ਕਹਿਣਗੇ ਕਿ ਅਜਿਹੇ ਫਿਲਮਾਂ ਬਣਨੀਆਂ ਚਾਹੀਦੀਆਂ। ਲੋਕਾਂ ਨੂੰ ਇਸ ਪਾਸੇ ਕਿਵੇਂ ਤੋਰਿਆ ਜਾਵੇ? ਕਈ ਵਾਰੀ ਲੋਕਾਂ ਦਾ ਟੇਸਟ ਹੁੰਦਾ ਹੈ ਕਿ ਸਾਨੂੰ ਕੁਝ ਹੋਰ ਚਾਹੀਦਾ, ਉਦੋਂ ਫਿਰ ਤੁਸੀਂ ਕਿਵੇਂ ਫਿਲਮਾਂ ਦੇ ਵਿੱਚ ਇੱਧਰ ਨੂੰ ਲੈ ਕੇ ਆਉਂਗੇ?
ਐਕਚੁਅਲੀ ਜੀ ਫਿਲਮ ਲਾਰਜਰ ਦੈਨ ਲਾਈਫ ਹੈ, ਸਿਨੇਮੈਟਿਕਲੀ ਬਹੁਤ ਵੱਡੀ ਹੈ। ਇਹ ਨਹੀਂ ਹੈਗਾ ਕਿ it is a religious film, it is a full drama based film, ਤੇ ਲੋਕਾਂ ਨੂੰ ਐਕਚੁਅਲ ਸਿਨੇਮਾ ਦੇਖਣ ਨੂੰ ਮਿਲੂਗਾ ਜੀ। ਮੈਨੂੰ ਨਹੀਂ ਲੱਗਦਾ ਪੰਜਾਬੀ ਫਿਲਮ 'ਚ, ਇਹ ਨਹੀਂ ਕਿ ਮੈਂ ਬਣਾਈ ਹੈ ਫਿਲਮ ਤਾਂ ਕਰਕੇ, ਐਕਚੁਅਲ ਦੇ ਅੰਦਰ ਅੱਜ ਤੱਕ ਪੰਜਾਬੀ ਸਿਨੇਮਾ ਇਸ ਸਕੇਲ ਤੇ ਆਇਆ ਹੀ ਨਹੀਂ ਹੋਣਾ ਜੀ, ਤੇ ਲੋਕ ਨਿਰਾਸ਼ ਨਹੀਂ ਹੋਣਗੇ। ਜਿਹੜਾ ਸਕੇਲ ਹੈ ਉਹ ਜਿਵੇਂ ਲੋਕ ਸਾਊਥ ਦੀਆਂ ਫਿਲਮਾਂ ਦੇਖਣਾ ਜਾਂ ਪਸੰਦ ਕਰਦੇ ਨੇ, ਉਵੇਂ ਦੀਆਂ ਫਿਲਮਾਂ ਨੇ। ਫਿਲਮ 'ਚ ਹਿਊਮਰ ਵੀ ਹੈ, ਮਤਲਬ ਇੱਕ ਸਿਚੁਏਸ਼ਨਲ ਕਾਮੇਡੀ ਵੀ ਹੈ, ਫਿਲਮ ਦੇ ਅੰਦਰ ਐਕਸ਼ਨ ਵੀ ਹੈ, ਫਿਲਮ ਦੇ ਅੰਦਰ ਲਾਰਜਰ ਦੈਨ ਲਾਈਫ ਫਰੇਮ ਵੀ ਨੇ। ਫਿਰ ਇਨ ਦੀ ਐਂਡ ਜਿੱਥੇ ਗੱਲ ਆ ਕੇ ਮੁੱਕਦੀ ਹੈ, ਜੋ ਮੈਸੇਜ ਹੈ ਉਹ ਆਲਰੇਡੀ ਇੰਨਾ ਵਧੀਆ ਹੈ ਕਿ ਮੈਨੂੰ ਨਹੀਂ ਲੱਗਦਾ ਲੋਕ ਦੋ ਵਾਰ ਵੀ ਸੋਚਣਗੇ ਫਿਲਮ ਨੂੰ ਦੇਖਣ ਲਈ।
ਤੁਹਾਡਾ ਕੀ ਕਹਿਣਾ ਜੀ, ਕਿਉਂਕਿ ਇਸ ਫਿਲਮ ਨੂੰ ਲੈ ਕੇ ਚਰਚਾ ਹੋ ਰਹੀ ਹੈ ਕਿ ਸਬਜੈਕਟ ਹੀ ਬੜਾ ਪਿਆਰਾ ਹੈ ਤੇ ਫਿਲਮ ਤੇ ਆਪਣੇ ਆਪ ਉਹੋ ਜਿਹੀ ਬਣਨੀ ਸੀ, ਪਰ ਕਲਾਕਾਰ ਅਦਾਕਾਰ ਜਿੰਨੇ ਆ, ਪੁਰਾਣੇ ਤੋਂ ਪੁਰਾਣਾ, ਨਵਿਆਂ ਦੇ ਨਵੇਂ ਚਿਹਰੇ, ਉਹ ਸਾਰਿਆਂ ਦਾ ਸੁਮੇਲ ਤੁਹਾਨੂੰ ਕਿਵੇਂ ਲੱਗਿਆ?
ਅਸਲ ਜਿਹੜੇ ਕਹਿੰਦੇ ਆ ਵੀ ਸਬਜੈਕਟ ਪਿਆਰਾ ਸੀ, ਚੰਗਾ ਹੀ ਲੱਗਣਾ ਹੈ, ਤੇ ਫਿਰ ਹੋਰ ਕਿਸੇ ਨੇ ਕਿਉਂ ਨਹੀਂ ਬਣਾਈ ਫਿਲਮ ਇਹ? ਇਸ ਫਿਲਮ ਦੇ ਵਿੱਚ ਇੱਕ ਹੋਰ ਬਹੁਤ ਵੱਡੀ ਖਾਸੀਅਤ ਹੈ ਵੀ ਜਿਹੜਾ ਸਾਡਾ ਪਿੰਕੀ ਧਾਰੀਵਾਲ ਸਾਹਿਬ ਹੈ, ਸਾਡਾ ਭਰਾ, ਸਾਡਾ ਭਤੀਜਾ ਕਰਨ ਧਾਰੀਵਾਲ, ਇੱਕ 22-25 ਸਾਲ ਦੇ ਮੁੰਡੇ ਨੇ ਇੱਕ ਐਸੀ ਫਿਲਮ ਬਣਾਉਣੀ, ਤੁਸੀਂ ਸੋਚ ਦੇਖੋ ਨਾ ਵੀ ਹਾਲਾਂਕਿ ਇਸ ਫਿਲਮ ਦਾ ਨਿਰਮਾਤਾ ਨਿਰਦੇਸ਼ਕ ਜੋ ਚਾਹੀਦੇ ਹੈ ਉਹ ਘੱਟੋ ਘੱਟ 50 ਪਲੱਸ ਜਾਂ 60 ਪਲੱਸ ਚਾਹੀਦੇ ਹੈ, ਪਰ ਇਹ 20-25 ਸਾਲ ਦਾ ਮੁੰਡਾ 20 ਸਾਲ ਦਾ ਫਿਲਮ ਬਣਾ ਰਿਹਾ। ਇਸ ਕਰਕੇ ਨਵੀਂ ਜਨਰੇਸ਼ਨ ਨੂੰ ਇਹ ਫਿਲਮ ਸੇਧ ਦੇਊਗੀ, ਨਵੀਂ ਜਨਰੇਸ਼ਨ ਨੂੰ ਕੌਨਫੀਡੈਂਸ ਮਿਲੂਗਾ ਵਾ ਵੀ ਸਾਡੇ ਇਤਿਹਾਸ ਦੇ ਵਿੱਚ ਇੱਦਾਂ ਦੀਆਂ ਫਿਲਮਾਂ ਬਣਦੀਆਂ ਨੇ, ਇੱਦਾਂ ਦੀਆਂ ਬਣਨੀਆਂ ਚਾਹੀਦੀਆਂ ਨੇ। ਰਜਨੀ ਇੱਕ ਸਬਰ ਸੰਤੋਖ ਦੀ ਕਹਾਣੀ ਹੈ। ਉਹਨੇ ਇੱਕ ਆਪਦੇ ਉਹਦੇ ਬਾਬਲ ਨੇ ਉਹਨੂੰ ਠੁਕਰਾਇਆ, ਉਹਨੂੰ ਚੈਲੰਜ ਕੀਤਾ, ਉਹਨੇ ਚੈਲੰਜ ਕਬੂਲ ਕੀਤਾ ਤੇ ਪ੍ਰਮਾਤਮਾ ਨੇ ਉਹਦਾ ਸਾਥ ਦਿੱਤਾ। ਇੱਦਾਂ ਦੀਆਂ ਫਿਲਮਾਂ ਬਣਨੀਆਂ ਚਾਹੀਦੀਆਂ, ਸਕਸੈਸ ਹੋਣਗੀਆਂ। ਆਉਣ ਵਾਲੇ ਪ੍ਰੋਡਿਊਸਰਾਂ ਨੂੰ ਇਸ ਗੱਲ 'ਤੇ ਸੋਚਣਾ ਪਊਗਾ ਵੀ ਇਹ ਜੇ ਇੱਕ ਛੋਟੀ ਉਮਰ ਦਾ ਪ੍ਰੋਡਿਊਸਰ ਇਹ ਫਿਲਮ ਬਣਾ ਸਕਦਾ ਤੇ ਵੱਡੀ ਉਮਰ ਦੇ ਜਿਹੜੇ ਪ੍ਰੋਡਿਊਸਰ ਆ ਡਬਲ ਮੀਨਿੰਗ ਫਿਲਮਾਂ ਕਿਉਂ ਬਣਾ ਰਹੇ?
ਤਾਂ ਅਖੀਰ ਦੇ ਵਿੱਚ ਇੱਕ ਸਵਾਲ ਹੈ ਜੀ, ਕਿਉਂਕਿ ਇਸ ਫਿਲਮ ਨੂੰ ਲੈ ਕੇ ਤਾਂ ਗੱਲਾਂ ਹੋ ਗਈਆਂ ਬਹੁਤ, ਤੁਹਾਡਾ ਇੱਕ ਲੰਮਾ ਕੈਰੀਅਰ ਹੈ, ਉਸ ਦੇ ਵਿੱਚ ਮੈਂ ਪੁੱਛਣਾ ਚਾਹੁੰਦਾ ਕਿ ਤੁਸੀਂ ਹੁਣ ਤੱਕ ਤੁਹਾਡੀ ਸਭ ਤੋਂ ਫੇਵਰੇਟ ਤੇ ਮਨ ਪਸੰਦੀਦਾ ਫਿਲਮ ਕਿਹੜੀ ਹੈ ਜਿਹੜੀ ਹੁਣ ਤੱਕ ਤੁਸੀਂ ਦੇਖੀ ਹੈ?
ਅਸੀਂ ਪਹਿਲਾਂ ਅਸਲ ਵਿੱਚ ਜਦੋਂ ਪਹਿਲਾਂ ਪੰਜਾਬੀ ਫਿਲਮਾਂ ਆਈਆਂ, ਇਹੀ ਫਿਲਮ ਪਹਿਲਾਂ ਆਈ ਸੀ।
ਜੀ ਹਾਂਜੀ, ਆਈ।
ਅੱਜ ਤੋਂ ਮਤਲਬ ਕਿ ਬਹੁਤ ਉਹ ਦੁੱਖ ਭੰਜਨ ਤੇਰਾ ਨਾਮ, ਜਾਂ ਮਤਲਬ ਕਿ ਅੱਛੀਆਂ ਫਿਲਮਾਂ ਜਿਵੇਂ ਮਸਤਾਨੇ ਆਈ, ਮਤਲਬ ਇਹੋ ਜਿਹੀਆਂ ਫਿਲਮਾਂ ਚੰਗੀਆਂ ਲੱਗਦੀਆਂ ਜਿਹੜੇ ਮੀਨਿੰਗਫੁਲ ਹੋਣ, ਕੋਈ ਸੇਧ ਦੇਣ, ਮਤਲਬ ਕਿ ਧਾਰਮਿਕ ਸਮਾਜਿਕ ਫਿਲਮਾਂ ਚੰਗੀਆਂ ਲੱਗਦੀਆਂ। ਕਮੇਡੀ ਜਾਂ ਮਤਲਬ ਜਿਹੜਾ ਹੁਣ ਚੱਲਿਆ ਪਿੱਛੇ ਉਹ ਨਹੀਂ ਵਧੀਆ ਲੱਗਦਾ। ਹਾਂਜੀ,
ਮਤਲਬ ਇਹ ਲੋਕਾਂ ਨੂੰ ਫਿਲਮ ਮਿਸ ਨਹੀਂ ਕਰਨੀ ਚਾਹੀਦੀ।
ਮੈਂ ਤਾਂ ਕਹਿੰਦਾ ਅਸੀਂ ਹੁਣ ਪਿਛਲੇ ਦਿਨਾਂ ਸਕੂਲਾਂ 'ਚ ਜਾ ਕੇ ਆਏ, ਕਾਲਜਾਂ 'ਚ, ਅਸੀਂ ਮਤਲਬ ਕਿ ਬੇਨਤੀ ਕਰਕੇ ਸਾਰੇ ਬੱਚਿਆਂ ਨੂੰ ਬੇਨਤੀ ਕੀਤੀ ਵੀ ਤੁਸੀਂ ਘਰੇ ਜਾਣਾ, ਆਪਦੇ ਮਾਂ ਪਿਓ ਨੂੰ ਨਾਲ ਲਿਜਾ ਕੇ, ਦਾਦਾ ਦਾਦੀ ਨੂੰ, ਗੁਆਂਢੀਆਂ ਨੂੰ, ਯਾਰਾਂ ਦੋਸਤਾਂ ਨੂੰ, ਭੈਣਾਂ ਭਰਾਵਾਂ ਨੂੰ ਨਾਲ ਲਿਜਾ ਕੇ ਫਿਲਮ ਆਪਣੇ ਵੇਖਣੀ ਦਿਖਾਉਣੀ ਵੀ ਹੈ।
ਸ਼ੁਕਰੀਆ ਜੀ। ਤਾਂ ਅਸੀਂ ਗੱਲਬਾਤ ਕੀਤੀ ਹੈ ਤੇ ਇਸ ਫਿਲਮ ਬੀਬੀ ਰਜਨੀ ਨੂੰ ਕਿੰਨਾ ਦਰਸ਼ਕਾਂ ਨੇ ਹੁੰਗਾਰਾ ਦੇਣਾ ਇਹ ਵੀ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਫਿਲਮ ਰਿਲੀਜ਼ ਹੋ ਚੁੱਕੀ ਹੈ ਤੇ ਇਸ ਫਿਲਮ ਨੂੰ ਲੈ ਕੇ ਹਰਦੇਵ ਮਾਹੀਨੰਗਲ, ਕਰਨ ਪ੍ਰੋਡਿਊਸਰ ਤੇ ਹੋਰ ਜਿਹੜੇ ਲੋਕ ਕੀ ਕੀ ਕਹਿ ਰਹੇ ਨੇ ਫਿਲਮ ਦੇ ਬਾਰੇ, ਉਹ ਅਸੀਂ ਗੱਲਬਾਤ ਸਾਂਝੀ ਕੀਤੀ ਹੈ।